ਕਸ਼ਮੀਰ ਸਿੰਘ ਅਕਸਰ ਆਪਣੇ ਪਰਿਵਾਰ ਨੂੰ ਕਹਿੰਦਾ ਕਿ ਜੇ ਉਸ ਦਾਤੇ ਨੇ ਰੌਸ਼ਨੀ ਖੋਹੀ ਹੈ, ਉਹ ਵਾਪਸ ਦੇਣ ਦੀ ਸਮਰੱਥਾ ਵੀ ਰੱਖਦਾ ਹੈ। ਮੈਂ ਉਸ ਦੇ ਦਰ ਤੇ ਜਾਣਾ ਨਹੀਂ ਛੱਡਾਂਗਾ। ਹੁਣ ਕਸ਼ਮੀਰ ਸਿੰਘ ਦਾ ਨਿਤਨੇਮ ਬਦਲ ਗਿਆ ਸੀ। ਉਸ ਦੀ ਪਤਨੀ ਉਸ ਦਾ ਹੱਥ ਫੜ ਕੇ ਉਸ ਨੂੰ ਰੋਜ਼ਾਨਾ ਸ਼੍ਰੀ ਦਰਬਾਰ ਸਾਹਿਬ ਛੱਡ ਆਉਂਦੀ। ਕਸ਼ਮੀਰ ਸਿੰਘ ਜੋ ਦੇਖ ਨਹੀਂ ਸਕਦਾ ਸੀ, ਉਸ ਨੇ ਜੋੜਾ ਘਰ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਹ ਨਿਮਾਣਾ ਬਣ ਕੇ ਇੱਕ ਕੋਨੇ 'ਚ ਬੈਠ ਜਾਂਦਾ ਤੇ ਸੰਗਤਾਂ ਦੇ ਜੋੜੇ ਟੋਹ-ਟੋਹ ਕੇ ਫੜਦਾ। ਬੜੀ ਨਿਮਰਤਾ ਨਾਲ ਉਹਨਾਂ ਨੂੰ ਸਾਫ਼ ਕਰਦਾ ਤੇ ਖਾਨਿਆਂ 'ਚ ਰੱਖਦਾ। ਕਈ ਵਾਰ ਲੋਕ ਉਸ ਦੀ ਹਾਲਤ ਦੇਖ ਕੇ ਤਰਸ ਖਾਂਦੇ ਤੇ ਉਸ ਦੇ ਹੱਥ ਤੇ ਪੈਸੇ ਰੱਖਣ ਦੀ ਕੋਸ਼ਿਸ਼ ਕਰਦੇ, ਪਰ ਕਸ਼ਮੀਰ ਸਿੰਘ ਬੜੇ ਸਤਿਕਾਰ ਨਾਲ ਮਨ੍ਹਾ ਕਰ ਦਿੰਦਾ। ਉਹ ਉਸ ਦੀਆਂ ਅੱਖਾਂ ਵਿੱਚੋਂ ਨਿਰੰਤਰ ਹੰਝੂ ਵਗਦੇ ਰਹਿੰਦੇ ਤੇ ਮਨ ਹੀ ਮਨ ਅਰਦਾਸ ਕਰਦਾ, ਹੇ ਗਰੀਬ ਨਿਵਾਜ, ਮੈਂ ਦੁਨੀਆ ਦੇ ਰੰਗ ਤਮਾਸ਼ੇ ਦੇਖਣ ਦਾ ਲਾਲਚੀ ਨਹੀਂ ਹਾਂ। ਮੈਂ ਤਾਂ ਬਸ ਇੱਕ ਵਾਰ ਤੁਹਾਡੇ ਸੁਨਹਿਰੀ ਦਰਬਾਰ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰਨਾ ਚਾਹੁੰਦਾ। ਮੈਨੂੰ ਇਹ ਹਨੇਰਾ ਮਨਜ਼ੂਰ ਹੈ ਜੇ ਇਸ ਵਿੱਚ ਤੁਹਾਡੀ ਰਜ਼ਾ ਹੈ, ਪਰ ਮੇਰੀ ਆਤਮਾ ਤੁਹਾਡੇ ਨੂਰ ਲਈ ਤੜਪ ਰਹੀ ਹੈ। ਇੱਕ ਦਿਨ ਅੰਮ੍ਰਿਤ ਵੇਲੇ ਜਦੋਂ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ ਤੇ ਮਾਹੌਲ ਪੂਰੀ ਤਰ੍ਹਾਂ ਰੂਹਾਨੀਅਤ 'ਚ ਭਿੱਜਿਆ ਹੋਇਆ ਸੀ, ਕਸ਼ਮੀਰ ਸਿੰਘ ਜੋੜਾ ਘਰ ਵਿੱਚ ਸੇਵਾ ਕਰ ਰਿਹਾ ਸੀ। ਅਚਾਨਕ ਉਸ ਨੂੰ ਮਹਿਸੂਸ ਹੋਇਆ ਕਿ ਕੋਈ ਬਹੁਤ ਹੀ ਤੇਜਸਵੀ ਤੇ ਰੂਹਾਨੀ ਸ਼ਖਸੀਅਤ ਉਸ ਦੇ ਕੋਲ ਆ ਕੇ ਖੜ੍ਹੀ ਹੋਈ ਹੈ। ਹਾਲਾਂਕਿ ਦੇਖ ਨਹੀਂ ਸੀ ਸਕਦਾ। ਉਹਦੇ ਆਲੇ ਦੁਆਲੇ ਇੱਕ ਅਜੀਬ ਜਿਹੀ ਖੁਸ਼ਬੂ ਫੈਲ ਗਈ, ਔਰਾ ਬਦਲ ਗਿਆ। ਉਸ ਨੂਰਾਨੀ ਸਿੰਘ ਨੇ ਚਿੱਟੇ ਵਸਤਰ ਪਾਏ ਹੋਏ ਸੀ। ਕਸ਼ਮੀਰ ਸਿੰਘ ਦੇ ਮੋਢੇ ਤੇ ਹੱਥ ਰੱਖਿਆ। ਕਸ਼ਮੀਰ ਸਿੰਘ ਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਉਸ ਦੇ ਸਰੀਰ ਵਿੱਚ ਬਿਜਲੀ ਦੀ ਇੱਕ ਲਹਿਰ ਦੌੜ ਗਈ ਹੋਵੇ। ਉਸ ਸਿੰਘ ਨੇ ਬੜੀ ਮਿੱਠੀ ਤੇ ਗੰਭੀਰ ਆਵਾਜ਼ 'ਚ ਕਿਹਾ, ਕਸ਼ਮੀਰ ਸਿੰਘਾ, ਤੇਰੀ ਸੇਵਾ ਗੁਰੂ ਦੇ ਦਰ ਤੇ ਕਬੂਲ ਹੋਈ ਹੈ। ਉੱਠ, ਹਿੰਮਤ ਕਰ ਤੇ ਦੁੱਖ ਭੰਜਨੀ ਬੇਰੀ ਦੇ ਕੋਲ ਜਾ ਕੇ ਪਵਿੱਤਰ ਸਰੋਵਰ 'ਚ ਇਸ਼ਨਾਨ ਕਰ। ਜਦੋਂ ਚੁੱਭੀ ਲਾਵੇਂ ਤਾਂ ਸੱਚੇ ਮਨ ਨਾਲ ਚੌਥੇ ਪਾਤਸ਼ਾਹ ਦਾ ਧਿਆਨ ਧਰੀਂ। ਤੇਰਾ ਹਨੇਰਾ ਦੂਰ ਹੋਣ ਦਾ ਵੇਲਾ ਆ ਗਿਆ। ਕਸ਼ਮੀਰ ਸਿੰਘ ਕੁਝ ਪੁੱਛਣ ਹੀ ਲੱਗਾ ਸੀ, ਪਰ ਜਦੋਂ ਉਸਨੇ ਹੱਥ ਵਧਾਇਆ ਤਾਂ ਉੱਥੇ ਕੋਈ ਨਹੀਂ ਸੀ। ਉਹ ਸਿੰਘ ਇੰਨੀ ਤੇਜ਼ੀ ਨਾਲ ਭੀੜ ਵਿੱਚ ਅਲੋਪ ਹੋ ਗਏ, ਕਿਸੇ ਨੂੰ ਨਹੀਂ ਪਤਾ ਲੱਗਾ। ਕਸ਼ਮੀਰ ਸਿੰਘ ਡਿੱਗਦਾ ਢਹਿੰਦਾ ਕੰਧਾਂ ਦਾ ਸਹਾਰਾ ਲੈਂਦਾ ਹੋਇਆ ਅਖੀਰ ਦੁੱਖ ਭੰਜਨੀ ਬੇਰੀ ਕੋਲ ਪਹੁੰਚ ਗਿਆ। ਉਸ ਦਾ ਸਾਰਾ ਸਰੀਰ ਕੰਬ ਰਿਹਾ ਸੀ, ਪਰ ਮਨ ਵਿੱਚ ਵਿਸ਼ਵਾਸ ਦੀ ਜੋਤ ਜਗ ਰਹੀ ਸੀ। ਉਸ ਨੇ ਵਾਹਿਗੁਰੂ ਦਾ ਜਾਪ ਕੀਤਾ, ਸਰੋਵਰ ਦੇ ਪਵਿੱਤਰ ਜਲ ਵਿੱਚ ਚੁੱਭੀ ਲਾਈ। ਜਿਵੇਂ ਹੀ ਉਸ ਨੇ ਜਲ ਦੀਆਂ ਬੂੰਦਾਂ ਆਪਣੀਆਂ ਅੱਖਾਂ ਤੇ ਮਲੀਆਂ, ਉਸ ਨੂੰ ਅੱਖਾਂ ਦੇ ਪਿੱਛੇ ਇੱਕ ਤੇਜ਼ ਪ੍ਰਕਾਸ਼ ਦਾ ਧਮਾਕਾ ਮਹਿਸੂਸ ਹੋਇਆ। ਜਦੋਂ ਉਸਨੇ ਹੌਲੀ-ਹੌਲੀ ਆਪਣੀਆਂ ਪਲਕਾਂ ਖੋਲ੍ਹੀਆਂ ਤਾਂ ਪਹਿਲਾਂ ਸਭ ਕੁਝ ਧੁੰਦਲਾ-ਧੁੰਦਲਾ ਨਜ਼ਰ ਆਇਆ, ਪਰ ਫਿਰ ਮਹਿਜ ਕੁਝ ਸਕਿੰਟਾਂ ਦੇ ਵਿੱਚ ਉਸ ਦੇ ਸਾਹਮਣੇ ਸਾਰਾ ਨਜ਼ਾਰਾ ਸਾਫ਼ ਹੋ ਗਿਆ। ਸਾਹਮਣੇ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਗੁੰਬਦ ਅੰਮ੍ਰਿਤ ਵੇਲੇ ਦੀ ਰੌਸ਼ਨੀ ਵਿੱਚ ਚਮਕ ਰਿਹਾ ਸੀ। ਕਸ਼ਮੀਰ ਸਿੰਘ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਆ ਰਿਹਾ ਸੀ। ਉਹ ਦੇਖ ਸਕਦਾ ਸੀ, ਉਹ ਸੰਗਤ ਨੂੰ, ਸਰੋਵਰ ਨੂੰ ਤੇ ਗੁਰੂ ਦੇ ਘਰ ਨੂੰ ਦੇਖ ਸਕਦਾ ਸੀ। ਉਸ ਦੀਆਂ ਅੱਖਾਂ ਵਿੱਚੋਂ ਸ਼ੁਕਰਾਨੇ ਦੇ ਹੰਝੂ ਵਹਿ ਤੁਰੇ।
ਉਹ ਸਰੋਵਰ ਦੇ ਕੰਢੇ ਲੰਮਾ ਪੈ ਗਿਆ ਤੇ ਉੱਚੀ ਉੱਚੀ ਕਹਿਣ ਲੱਗਿਆ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਤੁਸੀਂ ਮੇਰੀ ਲਾਜ ਰੱਖ ਲਈ। ਜਦੋਂ ਕਸ਼ਮੀਰ ਸਿੰਘ ਵਾਪਸ ਜੋੜਾ ਘਰ ਆਇਆ ਤਾਂ ਉੱਥੇ ਮੌਜੂਦ ਸੇਵਾਦਾਰ ਉਹਨੂੰ ਦੇਖ ਕੇ ਬੜੇ ਹੈਰਾਨ ਹੋਏ ਕਿ ਜਿਹੜਾ ਇਨਸਾਨ ਕੱਲ੍ਹ ਤੱਕ ਸਹਾਰੇ ਨਾਲ ਤੁਰਦਾ ਸੀ, ਉਹ ਅੱਜ ਆਪ ਸੰਗਤ ਦੇ ਚਿਹਰੇ ਪਛਾਣ ਰਿਹਾ ਹੈ। ਜਦੋਂ ਇਹ ਖਬਰ ਫੈਲੀ ਤਾਂ ਡਾਕਟਰਾਂ ਨੇ ਉਸ ਦੀ ਜਾਂਚ ਕੀਤੀ, ਇੱਕ ਮੈਡੀਕਲ ਚਮਤਕਾਰ ਉਸ ਨੂੰ ਕਰਾਰ ਰਿਹਾ। ਪਰ ਕਸ਼ਮੀਰ ਸਿੰਘ ਜਾਣਦਾ ਸੀ ਕਿ ਇਹ ਕੋਈ ਵਿਗਿਆਨ ਨਹੀਂ, ਸਗੋਂ ਉਸ ਦੇ ਗੁਰੂ ਦੀ ਰਹਿਮਤ ਸੀ। ਕਸ਼ਮੀਰ ਸਿੰਘ ਨੇ ਆਪਣਾ ਬਾਕੀ ਜੀਵਨ ਫਿਰ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਦੇ ਲੇਖੇ ਲਾਇਆ। ਅੱਜ ਵੀ ਉੱਥੇ ਨਜ਼ਰ ਆਉਂਦਾ ਹੈ। ਉਸ ਦੀਆਂ ਅੱਖਾਂ ਹੁਣ ਪਹਿਲਾਂ ਨਾਲੋਂ ਜ਼ਿਆਦਾ ਚਮਕਦਾਰ ਨੇ, ਕਿਉਂਕਿ ਉਹਨਾਂ ਵਿੱਚ ਗੁਰੂ ਦੇ ਦਰਸ਼ਨਾਂ ਦਾ ਨੂਰ ਵਸਿਆ ਹੋਇਆ। ਉਸ ਦਾ ਜੀਵਨ ਇਸ ਗੱਲ ਦਾ ਸਬੂਤ ਹੈ ਕਿ ਜਿੱਥੇ ਦੁਨੀਆ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਣ, ਉੱਥੇ ਗੁਰੂ ਰਾਮਦਾਸ ਜੀ ਦਾ ਦਰ ਹਮੇਸ਼ਾ ਖੁੱਲ੍ਹਾ ਰਹਿੰਦਾ ਹੈ। ਤਾਂ ਇਹ ਕਹਾਣੀ ਇਹੀ ਸਿਖਾਉਂਦੀ ਹੈ ਕਿ ਸੱਚੀ ਸ਼ਰਧਾ, ਨਿਸ਼ਕਾਮ ਸੇਵਾ ਕਦੇ ਬਿਰਥੀ ਨਹੀਂ ਜਾਂਦੀ। ਜੇਕਰ ਤੁਹਾਡਾ ਭਰੋਸਾ ਅਟਲ ਹੈ ਤਾਂ ਪਰਮਾਤਮਾ ਕੁਦਰਤ ਦੇ ਨਿਯਮਾਂ ਨੂੰ ਬਦਲ ਕੇ ਆਪਣੇ ਭਗਤ ਦੀ ਪੈਜ ਰੱਖਦਾ ਜ਼ਰੂਰ ਹੈ। ਤਾਂ ਇਸ ਕਰਕੇ ਇਹ ਕਹਾਣੀ ਜਿਹੜੀ ਹੈ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਇਮੋਸ਼ਨਲ ਹੈ, ਸਾਨੂੰ ਬਹੁਤ ਜ਼ਿਆਦਾ ਕੁਝ ਸਿਖਾ ਕੇ ਜਾਂਦੀ ਹੈ। ਤਾਂ ਕਹਿੰਦੇ ਨਹੀਂ ਹੁੰਦੇ, ਜਦੋਂ ਪਰਿਕਰਮਾ ਦੇ ਵਿੱਚ ਖੜ੍ਹਾ ਹੋ ਕੇ ਆਪਣੇ ਗੁਰੂ ਦੇ ਦਰਸ਼ਨ ਕਰ ਰਿਹਾ ਸੀ ਨਾ, ਉਹਦੀ ਲਾਲੀ ਹੋਰ ਸੀ, ਉਹਦੇ ਚਿਹਰੇ ਦੀ ਅਜਿਹੀ ਲਾਲੀ ਜਿਵੇਂ ਕੋਈ ਮੁਰਦਾ ਮੁੜ ਜੀ ਉੱਠਿਆ ਹੋਵੇ। ਸੰਗਤਾਂ, ਸੇਵਾਦਾਰ ਕਈ ਮਹੀਨਿਆਂ ਤੋਂ ਟੋਹ ਟੋਹ ਕੇ ਚੱਲਦੇ ਵੇਖਦੇ ਸੀ ਜੋ ਲੋਕ ਉਸ ਨੂੰ, ਅੱਜ ਉਸ ਦੀਆਂ ਚਮਕਦਾਰ ਅੱਖਾਂ ਵੇਖ ਕੇ ਦੰਗ ਰਹਿ ਜਾਂਦੇ ਨੇ। ਸੋ ਵਿਗਿਆਨ ਦੀ ਦੁਨੀਆ ਦੇ ਵਿੱਚ ਜਿੱਥੇ ਸੁੱਕੀਆਂ ਹੋਈਆਂ ਨਾੜਾਂ ਦਾ ਮੁੜ ਸੁਰਜਿਤ ਹੋਣਾ ਨਾਮੁਮਕਿਨ ਮੰਨਿਆ ਜਾਂਦਾ ਹੈ, ਉੱਥੇ ਕਸ਼ਮੀਰ ਸਿੰਘ ਦਾ ਕੇਸ ਇੱਕ ਅਜਿਹੀ ਮਿਸਾਲ ਬਣ ਗਿਆ ਜਿਸ ਨੇ ਦੁਨੀਆ ਨੂੰ ਦੱਸ ਦਿੱਤਾ ਕਿ ਸਤਿਗੁਰ ਮੇਰਾ ਮਾਰਜੀ ਵਾਲਾ ਹੈ। ਉਸ ਦਿਨ ਤੋਂ ਬਾਅਦ ਕਸ਼ਮੀਰ ਸਿੰਘ ਦਾ ਜੀਵਨ ਪੂਰੀ ਤਰ੍ਹਾਂ ਬਦਲ ਗਿਆ। ਉਸਨੇ ਆਪਣੇ ਘਰ ਦੇ ਕੰਮਕਾਜ ਦੇ ਨਾਲ-ਨਾਲ ਬਾਕੀ ਦਾ ਸਾਰਾ ਸਮਾਂ ਸ਼੍ਰੀ ਦਰਬਾਰ ਸਾਹਿਬ ਨੂੰ ਸਮਰਪਿਤ ਕੀਤਾ, ਉਹਨਾਂ ਦੀ ਸੇਵਾ 'ਚ ਸਮਰਪਿਤ ਕੀਤਾ। ਅੱਜ ਵੀ ਜੇਕਰ ਤੁਸੀਂ ਅੰਮ੍ਰਿਤ ਵੇਲੇ ਜੋੜਾ ਘਰ ਵਿੱਚ ਜਾਓ ਤਾਂ ਤੁਹਾਨੂੰ ਇੱਕ ਬਜ਼ੁਰਗ ਸਿੰਘ ਬਹੁਤ ਹੀ ਸ਼ਰਧਾ ਨਾਲ ਸੰਗਤਾਂ ਦੇ ਚਰਨਾਂ ਦੀ ਧੂੜ ਇਕੱਠੀ ਕਰਦਾ ਮਿਲੇਗਾ ਤੇ ਉਸ ਦੀਆਂ ਅੱਖਾਂ ਹਮੇਸ਼ਾ ਨਮ ਰਹਿੰਦੀਆਂ ਨੇ, ਪਰ ਉਹ ਹੁਣ ਦੁੱਖ ਦੇ ਹੰਝੂ ਨਹੀਂ, ਸਗੋਂ ਉਸ ਇਲਾਹੀ ਪ੍ਰੀਤ ਦੇ ਮੋਤੀ ਨੇ। ਕਸ਼ਮੀਰ ਸਿੰਘ ਅਕਸਰ ਸੰਗਤਾਂ ਨੂੰ ਕਹਿੰਦਾ ਹੈ, ਲੋਕ ਕਹਿੰਦੇ ਨੇ ਕਿ ਚਮਤਕਾਰ ਪੁਰਾਣੇ ਸਮਿਆਂ 'ਚ ਹੁੰਦੇ ਸੀ, ਪਰ ਮੈਂ ਜਿਉਂਦੇ ਜਾਗਦਾ ਸਬੂਤ ਹਾਂ ਕਿ ਗੁਰੂ ਰਾਮਦਾਸ ਜੀ ਅੱਜ ਵੀ ਆਪਣੇ ਦਰ ਤੇ ਆਏ ਹਰ ਸਵਾਲੀ ਦੀ ਝੋਲੀ ਭਰਦੇ ਨੇ। ਬਸ ਸ਼ਰਤ ਇੰਨੀ ਹੈ ਕਿ ਸਾਡੀ ਅਰਦਾਸ 'ਚ ਤੜਪ ਹੋਣੀ ਚਾਹੀਦੀ ਹੈ ਜੋ ਪੱਥਰਾਂ ਨੂੰ ਪਿਘਲਾ ਦੇਵੇ। ਸੋ ਜੀਵਨ ਦੇ ਕਿਸੇ ਵੀ ਮੋੜ ਤੇ ਜੇਕਰ ਹਨੇਰਾ ਮਹਿਸੂਸ ਹੋਵੇ ਤਾਂ ਉਸ ਗੁਰੂ ਦੀ ਸ਼ਰਨ ਫੜ ਲਵੋ। ਉਹ ਸਿਰਫ ਅੱਖਾਂ ਦੀ ਰੋਸ਼ਨੀ ਨਹੀਂ, ਆਤਮਾ ਵੀ ਰੋਸ਼ਨੀ ਜਿਹੜੀ ਹੈ, ਆਤਮਾ ਦੀ ਵੀ ਰੋਸ਼ਨੀ ਬਖਸ਼ਦਾ ਹੈ। ਸੋ ਸ਼੍ਰੀ ਦਰਬਾਰ ਸਾਹਿਬ ਦਾ ਸਰੋਵਰ ਕੇਵਲ ਜਲ ਦਾ ਸਰੋਤ ਨਹੀਂ ਹੈ, ਸਗੋਂ ਬ੍ਰਹਮ ਗਿਆਨ ਤੇ ਸ਼ਕਤੀ ਦਾ ਉਹ ਅੰਮ੍ਰਿਤ ਹੈ ਜੋ ਅਸੰਭਵ ਨੂੰ ਸੰਭਵ ਕਰਦਾ ਹੈ। ਜੇਕਰ ਤੁਹਾਡੀ ਨਿਸ਼ਚਾ ਅਟਲ ਹੈ ਤਾਂ ਕੁਦਰਤ ਦੇ ਨਿਯਮ ਵੀ ਤੁਹਾਡੀ ਸੇਵਾ ਲਈ ਬਦਲ ਜਾਂਦੇ ਨੇ। ਜੇਕਰ ਤੁਹਾਨੂੰ ਕਸ਼ਮੀਰ ਸਿੰਘ ਦੀ ਇਹ ਸੱਚੀ ਘਟਨਾ ਤੇ ਗੁਰੂ ਰਾਮਦਾਸ ਜੀ ਦੀ ਬੇਅੰਤ ਰਹਿਮਤ ਦੀ ਕਹਾਣੀ ਨੇ ਤੁਹਾਡੀ ਰੂਹ ਨੂੰ ਛੋਹਿਆ, ਤਾਂ ਕਮੈਂਟ ਬਾਕਸ ਵਿੱਚ ਧੰਨ ਗੁਰੂ ਰਾਮਦਾਸ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਤੇ ਇਹ ਸੰਦੇਸ਼ ਹਰ ਉਸ ਇਨਸਾਨ ਤੱਕ ਪਹੁੰਚਾਓ ਜੋ ਅੱਜ ਨਿਰਾਸ਼ਾ ਦੇ ਹਨੇਰੇ 'ਚ ਬੈਠਾ ਹੈ, ਤਾਂ ਜੋ ਉਸ ਨੂੰ ਵੀ ਗੁਰੂ ਦੇ ਦਰ ਤੋਂ ਉਮੀਦ ਦੀ ਕਿਰਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।